ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਘੋੜੀਆਂ ਦੇ ਹੀਟ ਸਾਈਕਲ ਬਾਰੇ, ਠੀਕ ਹੈ? ਇਹ ਉਲਟਾ ਸਟਾਰਟ ਹੋਊਗਾ, ਧਿਆਨ ਨਾਲ ਸਮਝਿਓ, ਠੀਕ ਹੈ? ਆ ਇਹਦਾ ਜਿਹੜਾ ਪੀਰੀਅਡ ਆ, ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਮੰਨ ਕੇ ਚਲੋ ਇਹਦੇ ਵਿੱਚ ਓਵੂਲੇਸ਼ਨ ਹੁੰਦੀ ਹੈ। ਓਵੂਲੇਸ਼ਨ ਤੋਂ ਭਾਵ ਕੀ ਹੈ? ਫੋਲੀਕਲ ਟੁੱਟ ਕੇ ਜਿਹੜੀ ਅ, ਅੰਡੇ ਤੇ ਸ਼ੁਕਰਾਣੂ ਦਾ ਮੇਲ ਮੇਲ ਹੁੰਦਾ, ਜਿਹਦੇ ਵਿੱਚ ਘੋੜੀ ਕੰਨ ਬੈਕ ਸਿੱਟਦੀ ਆ, ਠੀਕ ਹੈ, ਤੇ ਸਟਾਲੀਅਨ ਨੂੰ ਅਸੈਪਟ ਨਹੀਂ ਕਰਦੀ। ਆਹ ਫਿਰ ਡਾਈਸਟਰਸ ਪੀਰੀਅਡ ਆ। ਇਹ ਦੋਨਾਂ ਪੀਰੀਅਡ ਦੇ ਵਿੱਚ ਘੋੜੀ ਘੋੜੇ ਨੂੰ ਅਵੋਇਡ ਕਰਦੀ ਆ। ਇਹ ਜਿਹੜਾ ਪੀਰੀਅਡ ਆ, ਇਹਦੇ ਵਿੱਚ ਜਦੋਂ ਘੋੜੀ ਮਤਲਬ ਇੱਥੇ ਜਿੱਥੇ ਫੋਲੀਕਲ ਬਣਿਆ ਸੀਗਾ, ਉਹ ਅੱਗੇ ਆਊਗਾ, ਉਹਨੂੰ ਧਿਆਨ ਨਾਲ ਸੁਣੋ। ਜਿਹੜਾ ਆਹ ਫੇਸ ਆ, ਇਹ ਡਾਈਸਟਰਸ ਦਾ ਭਾਵ ਕੀ ਆ? ਘੋੜੀ ਨੇ ਸੀ ਮਤਲਬ ਵੀ ਫੋਲੀਕਲ ਰਿਲੀਜ਼ ਕਰਤਾ ਤੇ ਕਾਰਪਸ ਲੂਟੀਅਮ ਬਣ ਗਿਆ, ਪ੍ਰੋਜੈਸਟਰੋਨ ਰਿਲੀਜ਼ ਹੋਣ ਲੱਗ ਗਿਆ। It means ਘੋੜੀ ਤੁਹਾਡੀ ਗੱਭਣ ਰਹਿ ਚੁੱਕੀ ਆ। ਤੇ ਹੁਣ ਆ ਜਾਂਦੀ ਹੈ ਫੇਸ ਦੀ ਸਟਾਰਟਿੰਗ ਦੀ ਗੱਲ। ਸਟਾਰਟਿੰਗ ਫੇਸ ਹੁੰਦਾ ਇਹਦਾ ਮਤਲਬ ਇੱਕੀ ਤੋਂ ਬਾਈ ਦਿਨ ਦਾ ਸਾਈਕਲ ਹੁੰਦਾ। ਇਹਦਾ ਸਾਈਕਲ ਸਟਾਰਟ ਹੁੰਦਾ ਪੰਦਰਵੇਂ ਦਿਨ ਤੋਂ ਬਾਅਦ ਆ, ਜਿਵੇਂ ਤੁਸੀਂ ਦੇਖ ਸਕਦੇ ਹੋ, ਠੀਕ ਹੈ? ਜਦੋਂ ਘੋੜੀ ਪਹਿਲਾਂ ਹੀਟ ਦੇ ਵਿੱਚ ਸ਼ੁਰੂ ਆਉਂਦੀ ਆ, ਉਹਦੇ ਲੱਛਣ ਕੀ ਆ? ਉਹ ਅਲਰਟ ਹੋ ਜਾਂਦੀ ਆ, ਹਰ ਇੱਕ ਆਵਾਜ਼ ਨੂੰ ਦੇਖ ਕੇ ਉਹ ਰਿਐਕਸ਼ਨ ਕਰਦੀ ਆ, ਚਾਹੇ ਘੋੜੇ ਦੀ ਸਾਊਂਡ ਹੋਵੇ, ਚਾਹੇ ਉਹਦੇ ਮਾਲਕ ਦੀ ਸਾਊਂਡ ਹੋਵੇ, ਹਰ ਇੱਕ ਸਾਊਂਡ ਤੇ ਉਹ ਰਿਐਕਸ਼ਨ ਕਰਨਾ ਸ਼ੁਰੂ ਕਰ ਦਿੰਦੀ ਹੈ ਤੇ ਬਹੁਤ ਅਲਰਟ ਹੋ ਜਾਂਦੀ ਹੈ, ਜਿਹਦੇ ਵਿੱਚ ਈਸਟਰਸ ਪੀਰੀਅਡ ਆ। ਇਹਨੂੰ ਪ੍ਰੋ ਈਸਟਰਸ ਕਹਿੰਦੇ ਆਪਾਂ, ਜਿਹੜਾ ਇਹ ਮਤਲਬ ਵੀ ਹੀਟ ਦਾ ਸ਼ੁਰੂਆਤ ਦਿਨ ਹੁੰਦੇ ਆ। ਉਸ ਤੋਂ ਬਾਅਦ ਆ ਜਾਂਦਾ ਈਸਟਰਸ, ਜਿਹਦੇ ਵਿੱਚ ਐਲ ਐਚ ਤੇ ਈਸਟ੍ਰੋਜਨ ਹਾਰਮੋਨ ਨੇ ਰਿਲੀਜ਼ ਹੁੰਦੇ ਨੇ। ਪਹਿਲਾਂ ਈਸਟ੍ਰੋਜਨ ਹਾਰਮੋਨ ਪੀਕ ਤੇ ਜਾਂਦਾ, ਉਸ ਤੋਂ ਬਾਅਦ ਫਿਰ ਐਲ ਐਚ ਰਿਲੀਜ਼ ਹੁੰਦਾ। ਇਹ ਹੁੰਦਾ ਅਠਾਰਾਂ, ਉੱਨੀ, ਵੀਹ, ਇੱਕੀ ਤੇ ਇੱਕ ਦਿਨ ਪਹਿਲਾਂ, ਮਤਲਬ ਇਹ ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦੇ ਨੇ, ਇਹਦੇ 'ਚ ਕੋਈ ਉਹ ਡਾਊਟ ਵਾਲੀ ਗੱਲ ਨਹੀਂ। ਇਹਦੇ ਵਿੱਚ ਕੀ ਆ? ਇਹਦੇ ਵਿੱਚ ਜਿਹੜਾ ਐਲ ਐਚ ਹਾਰਮੋਨ ਆ, ਉਹ ਰਿਲੀਜ਼ ਹੁੰਦਾ ਤੇ ਈਸਟ੍ਰੋਜਨ ਹਾਰਮੋਨ ਰਿਲੀਜ਼ ਹੁੰਦਾ। ਹੁਣ ਉਦੋਂ ਅੱਗੇ ਆ ਜਾਂਦਾ, ਜੇ ਤਾਂ ਘੋੜੀ ਇੱਥੇ ਆ ਕੇ ਮੰਨ ਲਓ ਕਨਸੀਵ ਕਰ ਗਈ ਆ ਦਿਨਾਂ 'ਚ, ਫਿਰ ਤਾਂ ਠੀਕ ਆ, ਨਹੀਂ ਇੱਥੋਂ ਦੁਬਾਰਾ ਜਿਹੜਾ ਸਾਈਕਲ ਆ ਸਟਾਰਟ ਹੋਣਾ ਸ਼ੁਰੂ ਹੋ ਜਾਂਦਾ। ਸਾਈਕਲ ਤਾਂ ਇੱਥੋਂ ਹੀ ਸਟਾਰਟ ਹੋ ਗਿਆ। ਜੇ ਤਾਂ ਪ੍ਰੈਗਨੈਂਟ ਆ ਤਾਂ ਵੀ ਠੀਕ ਆ, ਨਹੀਂ ਪ੍ਰੈਗਨੈਂਟ ਤਾਂ ਵੀ ਠੀਕ ਆ, ਕਿਉਂਕਿ ਓਵਰੀ ਨੂੰ ਰਿਪੇਅਰ ਹੋਣ ਦੇ ਲਈ ਉਹ ਪੰਜ ਛੇ ਦਿਨ ਲੱਗ ਜਾਂਦੇ ਆ। ਫਿਰ ਪੰਦਰਵੇਂ ਦਿਨ ਤੋਂ ਦੁਬਾਰਾ ਫਿਰ ਸਟਾਰਟ ਹੋ ਜਾਂਦਾ। ਜੇਕਰ ਇੱਥੇ ਆ ਕੇ, ਬਾਅਦ ਚ ਸਮਝਾਉਣਾ ਇਹਦਾ ਰੋਲ ਕੀ ਆ, ਜੇਕਰ ਇੱਥੇ ਆ ਕੇ ਘੋੜੀ ਫੋਲੀਕਲ ਰਿਲੀਜ਼ ਕਰ ਗਈ, ਫੋਲੀਕਲ ਰਿਲੀਜ਼ ਕਰਨ ਤੋਂ ਬਾਅਦ ਮਤਲਬ ਓਵੂਲੇਸ਼ਨ ਹੋ ਗਈ, ਫਿਰ ਉਹ ਪ੍ਰੈਗਨੈਂਟ ਹੋ ਜਾਂਦੀ ਹੈ। ਅਦਰਵਾਈਜ਼ ਉਹ ਪ੍ਰੈਗਨੈਂਟ, ਜੇਕਰ ਘੋੜਾ ਟਾਈਮ ਤੇ ਨਹੀਂ ਮਿਲਦਾ, ਫਿਰ ਉਹ ਪ੍ਰੈਗਨੈਂਟ ਨਹੀਂ ਹੁੰਦੀ। ਤੇ ਹੁਣ ਇਹਦੇ 'ਚ ਰੋਲ ਕੀ ਆ? ਜਿਹੜਾ ਆਪਾਂ ਆਮ ਹੀ ਇੰਜੈਕਸ਼ਨ ਯੂਜ਼ ਕਰਦੇ ਆ, ਜਿਹੜਾ ਮਤਲਬ ਬਹੁਤ ਸਾਰੇ ਠੰਡੇ ਤੱਤੇ ਟੀਕਿਆਂ ਦੇ ਚੱਕਰ 'ਚ ਪੈਂਦੇ ਆ, ਉਹਦਾ ਕੋਈ ਰੋਲ ਨਹੀਂ ਹੁੰਦਾ। ਜਿਹੜਾ ਆਹਾ ਪੀਰੀਅਡ ਆ, ਇਹਦੇ ਵਿੱਚ ਕੀ ਆ? ਜਿਹੜਾ ਪ੍ਰੋਜੈਸਟਰੋਨ ਹਾਰਮੋਨ ਉਹਨੇ ਜ਼ਿਆਦਾ ਰਿਲੀਜ਼ ਹੋਣਾ ਹੁੰਦਾ। ਜੇਕਰ ਤੁਸੀਂ ਆਹ ਪੀਰੀਅਡ ਦੇ ਵਿੱਚ ਕੋਈ ਵੀ ਮਤਲਬ ਇੰਜੈਕਸ਼ਨ ਆ, ਜਿਹੜਾ ਬਰੂਸੀਲਿਨ ਐਸੀਟੇਟ ਹੋ ਗਿਆ, ਰਿਸੈਪਟਲ, ਉਹੀ ਸਾਲਟ ਹੁੰਦਾ, ਤੇ ਹੋਰ ਕਈ ਇੰਜੈਕਸ਼ਨ ਨੇ ਜਿਹੜੇ ਤੁਸੀਂ ਆਂਡਾ ਤੋੜਨ ਦੇ ਨਾਮ ਤੇ ਜਾਂ ਬਣਾਉਣ ਦੇ ਨਾਮ ਤੇ ਲਾਉਂਦੇ ਹੋ, ਉਹ ਜੇ ਤੁਸੀਂ ਆਹ ਪੀਰੀਅਡ ਦੇ ਵਿੱਚ ਲਾਉਂਦੇ ਹੋ, ਫਿਰ ਤੁਸੀਂ ਸੀ ਐਲ ਬਣਨ ਦੇ ਵਿੱਚ ਦਿੱਕਤ ਕਰ ਰਹੇ ਹੋ। ਘੋੜੀ ਨੇ ਜੇ ਪ੍ਰੈਗਨੈਂਟ ਹੋਣਾ ਵੀ ਹੋਊਗਾ ਤਾਂ ਵੀ ਨਹੀਂ ਹੋਊਗੀ, ਠੀਕ ਹੈ। ਉਸ ਤੋਂ ਬਾਅਦ ਅੱਗੇ ਆ ਜਾਂਦਾ ਆ, ਆਹ ਪੀਰੀਅਡ ਦੇ ਵਿੱਚ ਉਹ ਲੱਗਦੇ ਨੇ ਪ੍ਰੋ ਈਸਟਰਸ ਤੇ ਈਸਟਰਸ ਦੇ ਵਿੱਚ। ਜੇਕਰ ਤੁਹਾਡੇ ਡਾਕਟਰ ਉਹਨੂੰ ਚੈੱਕ ਕਰਕੇ ਇਹ ਡਾਇਗਨੋਜ਼ ਕਰਦੇ ਨੇ ਵੀ ਇਹ ਫੋਲੀਕਲ ਉਹ ਸਪੀਡ ਨਾਲ ਨਹੀਂ ਬਣ ਰਿਹਾ ਜਾਂ ਉਹੋ ਜਿਹਾ ਫੋਲੀਕਲ ਨਹੀਂ ਬਣ ਰਿਹਾ, ਫਿਰ ਆਹ ਪੀਰੀਅਡ ਦੇ ਵਿੱਚ ਉਹ ਇੰਜੈਕਸ਼ਨਾਂ ਦਾ ਰੋਲ ਹੁੰਦਾ। ਇਹਦੇ ਵਿੱਚ ਆ ਕੇ ਬਿਲਕੁਲ ਨਹੀਂ। ਇਹ ਚਾਰੇ ਸਾਈਕਲ ਨੂੰ ਤੁਸੀਂ ਫੋਟੋ ਨੂੰ ਦੇਖ ਲਿਓ ਧਿਆਨ ਨਾਲ, ਤੇ ਇਹ ਸਾਰਾ ਜਿਹੜਾ ਹੀਟ ਸਾਈਕਲ ਆ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਕਿਹੜੇ ਕਿਹੜੇ ਹਾਰਮੋਨ ਨੇ ਜਿਹਦੇ ਵਿੱਚ, ਮਤਲਬ ਜਿਹੜਾ ਹੁਣ ਆਪਾਂ ਆਹ ਸਾਈਕਲ, ਇਹਦੇ ਵਿੱਚ ਈਸਟ੍ਰੋਜਨ ਤੇ ਐਲ ਐਚ ਹਾਰਮੋਨ ਰਿਲੀਜ਼ ਹੁੰਦੇ ਨੇ, ਜਿਹੜੇ ਪਿਟਿਊਟਰੀ ਗਲੈਂਡ ਤੇ ਪਿਟਿਊਟਰੀ ਗਲੈਂਡ ਤੋਂ ਰਿਲੀਜ਼ ਹੁੰਦੇ ਨੇ, ਤੇ ਆਹ ਵੀ ਸਾਰੇ ਹਾਰਮੋਨ ਉੱਥੋਂ ਹੀ ਰਿਲੀਜ਼ ਹੁੰਦੇ ਨੇ। ਪਰ ਇਹਨਾਂ ਦੇ ਵਿੱਚ ਫਰਕ ਕੀ ਆ? ਜੇਕਰ ਇੱਥੇ ਆ ਕੇ ਘੋੜੀ ਸੀ ਐਲ ਬਣ ਜਾਂਦਾ, ਠੀਕ ਹੈ ਜੀ, ਫਿਰ ਉਹ ਮਤਲਬ ਅੰਡੇ ਤੇ ਸ਼ੁਕਰਾਣੂ ਦਾ ਮੇਲ ਹੋ ਗਿਆ, ਆਹ ਪੀਰੀਅਡ ਦੇ ਵਿੱਚ ਜਾਣੀ ਕਿ ਓਵੂਲੇਸ਼ਨ ਹੋਣੀ ਹੁੰਦੀ ਆ। ਤੇ ਆਹ ਜਿਹੜਾ ਸਾਰਾ ਸਰਕਲ ਆ, ਇਹਦੇ ਵਿੱਚ ਜੇਕਰ ਘੋੜੀ ਪ੍ਰੈਗਨੈਂਟ ਰਹੇਗੀ ਫਿਰ ਆਹ ਦੁਬਾਰਾ ਸਟਾਰਟ ਨਹੀਂ ਹੋਊਗਾ, ਫਿਰ ਇਹ ਆਹੀ ਪੀਰੀਅਡ ਚੱਲਦਾ ਰਹੂਗਾ। ਹਾਂ, ਜੇ ਕਿਸੇ ਕਾਰਨ ਕਰਕੇ ਐਮਬ੍ਰੀਓ ਦੀ ਡੈਥ ਹੋ ਗਈ, ਮਤਲਬ ਵੀ ਅੰਡੇ ਤੇ ਸ਼ੁਕਰਾਣੂ ਦਾ ਮੇਲ ਹੋਇਆ, ਉਸ ਤੋਂ ਬਾਅਦ ਡਿਊਰਿੰਗ ਇਹ ਪੀਰੀਅਡ ਕਿਸੇ ਮਤਲਬ ਵੀ ਹੈਪਨ ਕਰਕੇ ਬੱਚੇ ਦੀ ਡੈਥ ਹੋ ਗਈ, ਜਿਹੜਾ ਐਮਬ੍ਰੀਓ ਜਿਹੜਾ ਅੰਡੇ ਤੇ ਸ਼ੁਕਰਾਣੂ ਦਾ ਮੇਲ ਹੋਇਆ ਤੇ ਉਹ ਖਰਾਬ ਹੋ ਗਿਆ, ਫਿਰ ਕੀ ਆ, ਫਿਰ ਘੋੜੀ ਦੇ ਆਹੀ ਪੀਰੀਅਡ ਚੱਲਦਾ ਰਹਿੰਦਾ, ਕਾਰਪਸ ਲੂਟੀਅਮ ਬਣਿਆ ਰਹਿੰਦਾ ਤੇ ਮਤਲਬ ਘੋੜੀ ਗੱਭਣ ਵਾਲੇ ਲੱਛਣ ਸ਼ੋਅ ਕਰਦੀ ਰਹਿੰਦੀ ਹੈ, ਪਰ ਗੱਭਣ ਨਹੀਂ ਹੁੰਦੀ। ਉੱਥੇ ਆ ਕੇ ਬੈਟਮੇਟ ਦਾ ਰੋਲ ਹੁੰਦਾ, ਅਦਰਵਾਈਜ਼ ਬਹੁਤ ਜ਼ਿਆਦਾ ਬੈਟਮੇਟ ਲਾਉਣੇ, ਕਿਉਂਕਿ ਜੇ ਤੁਸੀਂ ਈਸਟ੍ਰੋਜਨ ਦਾ ਹਾਰਮੋਨ ਬਾਹਰੋਂ ਦੇਈ ਜਾਵੋਗੇ ਤੇ ਫਿਰ ਉਹਦਾ ਕੀ ਆ, ਐਲ ਐਚ ਤੇ ਈਸਟ੍ਰੋਜਨ ਬਾਹਰੋਂ ਦੇਈ ਜਾਵੋਗੇ, ਫਿਰ ਇਹਦਾ ਕੀ ਆ ਵੀ ਜਿਹੜਾ ਪ੍ਰੋਜੈਸਟਰੋਨ ਵਾਲਾ ਸਾਈਕਲ ਆ ਉਹ ਫਿਰ ਬਣਨਾ ਮੁਸ਼ਕਲ ਹੋ ਜਾਊਗਾ, ਉਹਨੂੰ ਹਾਰਮੋਨ ਡਿਸਬੈਲੈਂਸ ਹੋ ਜਾਊਗਾ। ਇਸ ਕਰਕੇ ਜਿਹੜਾ ਵੀ ਇੰਜੈਕਸ਼ਨ ਤੁਸੀਂ ਲਾਉਣਾ ਉਹ ਪ੍ਰੋਪਰ ਡਾਇਗਨੋਜ਼ ਤੋਂ ਬਾਅਦ ਜਾਂ ਆਪਣੇ ਡਾਕਟਰ ਦੀ ਸਲਾਹ ਨਾਲ ਹੀ ਲਾਉਣਾ, ਠੀਕ ਹੈ ਦੋਸਤੋ। ਤੇ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਕਰਨੀ ਸੀ, ਉਹ ਗੱਲ ਇਹ ਸੀਗੀ, ਕੱਲ੍ਹ ਨਾ ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਆ ਵੀਡੀਓ ਪਾਈ ਸੀ, ਤੁਸੀਂ ਦੇਖ ਲਓ। ਉਹਦੇ 'ਚ ਮੈਨੂੰ ਇੱਕ ਸੱਜਣ ਨੇ, ਬਹੁਤ ਪਿਆਰੇ ਸੱਜਣ ਨੇ, ਬਹੁਤ ਰਿਸਪੈਕਟ ਨਾਲ ਉਹਨਾਂ ਨੇ ਮਤਲਬ ਇੱਕ ਕਮੈਂਟ ਕੀਤਾ ਸੀ ਵੀ ਤੁਸੀਂ ਆਹ ਜਿਹੜੀ ਫੋਟੋ ਲਾਈ ਆ ਕਿਤਾਬਾਂ ਵਾਲੀ, ਵੀ ਇਹਦੀ ਜ਼ਰੂਰਤ ਨਹੀਂ ਫੇਕ ਚੀਜ਼ਾਂ ਦੀ, ਵੀ ਤੁਹਾਡੀ ਜਿਹੜੀ ਨੌਲੇਜ ਆ ਉਹ ਆਪਦੇ ਆਪ ਹੀ ਬੋਲ ਪੈਂਦੀ ਹੁੰਦੀ ਹੈ, ਚਾਹੇ ਉਹ ਮੇਰੀ ਹੋਵੇ ਚਾਹੇ ਕਿਸੇ ਦੀ ਵੀ ਹੋਵੇ, ਤੇ ਵੀ ਤੁਹਾਨੂੰ ਇਹ ਕੁਛ ਕਰਨ ਦੀ ਲੋੜ ਨਹੀਂ ਸੀ। ਅੱਛਾ, ਨਾਲ ਹੀ ਇੱਕ ਮੇਰੇ ਸੱਜਣ ਦਾ ਜਥੇਦਾਰ ਸਰਬਜੀਤ ਦਾ ਫੋਨ ਆਇਆ, ਜਿਹੜੀ ਤੁਸੀਂ ਇੱਕ ਦੋ ਦਿਨ ਪਹਿਲਾਂ ਵੀਡੀਓ ਪਾਈ ਹੈ ਨਾ, ਜਿਹੜਾ ਉਹਦੇ ਪਿੱਛੇ ਲਾਇਬ੍ਰੇਰੀ ਵਾਲਾ ਸਿੰਬਲ ਲਾਇਆ ਹੋਇਆ, ਵੀ ਉਹ ਮੈਨੂੰ ਬਹੁਤ ਜਚਿਆ, ਵੀ ਅੱਜ ਤੱਕ ਤੁਸੀਂ ਕਦੇ ਵਰਤਿਆ ਨਹੀਂ ਸੀ, ਵੀ ਉਹ ਇਸ ਕਰਕੇ ਜਚਿਆ ਮੈਨੂੰ ਵੀ ਕਿਤਾਬਾਂ ਇੱਕ ਮਤਲਬ ਮੋਟੀਵੇਸ਼ਨ ਦਿੰਦੀਆਂ ਨੇ ਬੰਦੇ ਨੂੰ ਅੱਖਰ ਗਿਆਨ ਲਈ।
ਹੁਣ ਇਹ ਦੋਨਾਂ ਦੇ ਵਿੱਚੋਂ ਮਤਲਬ ਪਹਿਲਾਂ ਮੈਂ ਉਹ ਵੀਰ ਦੀ ਗੱਲ ਵੀ ਸਮਝਿਆ ਹਨਾ ਵੀ ਯਾਰ ਨਹੀਂ ਕਰਨਾ ਚਾਹੀਦਾ ਸੀਗਾ, ਪਰ ਫਿਰ ਦੂਜਾ ਹੀ ਫੋਨ ਆਇਆ ਵੀ ਉਹ ਹਰ ਇੱਕ ਬੰਦੇ ਲਈ ਇੱਕ ਤਰ੍ਹਾਂ ਦੀ ਮੋਟੀਵੇਸ਼ਨ ਆ। ਹੁਣ ਤੁਸੀਂ ਦੱਸੋ ਵੀ ਅੱਗੇ ਵਰਤਣਾ ਚਾਹੀਦਾ ਜਾਂ ਨਹੀਂ ਵਰਤਣਾ ਚਾਹੀਦਾ। ਉਹਨਾਂ ਨੇ ਮੈਨੂੰ ਇਹ ਵੀ ਕਿਹਾ ਵੀ ਜੇ ਤੁਸੀਂ ਕਿਸੇ ਕੰਪਨੀ ਦਾ ਲੋਗੋ ਐਡ ਕਰਦੇ ਜਾਂ ਕੁਝ ਵੀ ਕਰਦੇ, ਫਿਰ ਮੰਨ ਕੇ ਚਲੋ ਆਪਾਂ ਮੰਨੀਏ ਵੀ ਉਹ ਚੀਜ਼ ਫੇਕ ਆ ਜਾਂ ਤੁਸੀਂ ਪੈਸੇ ਲੈ ਕੇ ਐਡ ਕੀਤੀ ਆ, ਪਰ ਉਹ ਇਦਾਂ ਦਾ ਕੁਝ ਨਹੀਂ ਸੀਗਾ। ਉਹ ਲਾਇਬ੍ਰੇਰੀ ਦਾ ਸਿੰਬਲ ਮੈਂ ਵੀ ਇਸ ਕਰਕੇ ਯੂਜ਼ ਕਰ ਲਿਆ ਸੀਗਾ, ਪਹਿਲਾਂ ਮੇਰੇ ਦਿਮਾਗ 'ਚ ਨਹੀਂ ਸੀਗਾ, ਬਟ ਉਹ ਦੋਏ ਤਰੀਕਿਆਂ ਨਾਲ ਲਿਆ ਜਾ ਸਕਦਾ ਵੀ ਉਹਦੇ ਤੋਂ ਕਿਸੇ ਨੂੰ ਮੋਟੀਵੇਸ਼ਨ ਵੀ ਮਿਲ ਸਕਦੀ ਆ, ਕਿਸੇ ਲਈ ਉਹ ਮਤਲਬ ਫੇਕ ਵੀ ਲੱਗ ਸਕਦਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ 'ਚ।